ਅੱਛਾ, ਕੀ ਨਾਮ ਕੀ ਤੁਹਾਡਾ?
ਪਰਮਿੰਦਰ ਕੁਮਾਰ।
ਕਿੱਥੋਂ ਰਹਿਣ ਵਾਲੇ ਜੀ?
ਸੁਦਰਸ਼ਨ ਨਗਰ।
ਕੀ ਗੱਲਬਾਤ ਹੋਈ ਤੁਹਾਡੇ ਨਾਲ?
ਮੈਂ ਇਧਰੋਂ ਆ ਰਿਹਾ ਸੀ ਤੇ
ਕਿੱਧਰੋਂ ਆ ਰਹੇ ਸੀ?
ਗੋਲਡਨ ਐਵਨਿਊ ਲਾਗੋਂ, ਲਾਈਟਾਂ ਲਾਗੋਂ, ਤੇ ਇੱਥੇ ਆਪਣੇ ਘਰ ਨੂੰ ਮੁੜਨ ਲੱਗਾ ਹਨੂੰਮਾਨ ਦੇ ਮੰਦਿਰ ਤੇ, ਤੇ ਮਗਰੋਂ ਤਿੰਨ ਮੁੰਡੇ ਆਏ ਆ, ਉਹਨਾਂ ਨੇ ਮੈਨੂੰ ਖੋਹ ਕਰ ਲਈ।
ਕੀ ਲੈ ਕੇ ਗਏ ਤੁਹਾਡੇ? ਕੀ ਕੀ ਤੁਹਾਨੂੰ ਲੈ ਗਏ ਤੁਹਾਡੇ ਕੋਲ?
ਐਕਟਿਵਾ ਤੇ ਮੋਬਾਈਲ।
ਲਾਗੇ ਖੋਹ ਕੇ ਕਿਹਦਾ ਨਾਲ ਇੱਕ ਮੋਬਾਈਲ ਲੈ ਗਏ ਸੈਮਸੰਗ ਦਾ ਸੀ।
ਕੰਮ ਤੈਨੂੰ ਕਹਿਣਾ ਹੁੰਦਾ ਨਾ, ਤੂੰ ਬਾਅਦ ਚੋਂ ਹੀ।
ਹਨੂੰਮਾਨ ਮੰਦਿਰ ਹੈ ਤੇ ਉੱਥੋਂ ਨਾ ਧਰਮਿੰਦਰ ਕੁਮਾਰ ਸੀਗਾ ਲਾਲੀ, ਤੇ ਪੰਪ ਦੇ ਉੱਤੇ ਘਰ PB 02 DJ 7124 Activa.
ਇੱਕ ਬੱਸ ਸਟੈਂਡ ਵੱਲੋਂ ਕਹਿਣ ਡਏ ਆ, ਦੋ ਆਈਆਂ ਨੇ ਤੇ ਸਮਝ ਨਹੀਂ ਲੱਗਣ ਡਈ। ਇੱਕ 'ਚ ਨੰਬਰ ਹੈ ਹੀ ਨਹੀਂ, ਇੱਕ 'ਚ ਹੈਗਾ ਤੁਸੀਂ। ਹਾਂਜੀ, ਬੱਸ ਸਟੈਂਡ ਵਾਲਾ ਕਿਹਦਾ?
ਅੱਛਾ, ਕੀ ਨਾਮ ਕੀ ਤੁਹਾਡਾ?
ਪਰਮਿੰਦਰ ਕੁਮਾਰ।
ਕਿੱਥੋਂ ਰਹਿਣ ਵਾਲੇ ਜੀ?
ਸੁਦਰਸ਼ਨ ਨਗਰ।
ਕੀ ਗੱਲਬਾਤ ਹੋਈ ਤੁਹਾਡੇ ਨਾਲ?
ਮੈਂ ਇਧਰੋਂ ਆ ਰਿਹਾ ਸੀ ਤੇ
ਕਿੱਧਰੋਂ ਆ ਰਹੇ ਸੀ?
ਗੋਲਡਨ ਐਵਨਿਊ ਲਾਗੋਂ, ਲਾਈਟਾਂ ਲਾਗੋਂ, ਤੇ ਇੱਥੇ ਆਪਣੇ ਘਰ ਨੂੰ ਮੁੜਨ ਲੱਗਾ ਹਨੂੰਮਾਨ ਦੇ ਮੰਦਿਰ ਤੇ, ਤੇ ਮਗਰੋਂ ਤਿੰਨ ਮੁੰਡੇ ਆਏ ਆ, ਉਹਨਾਂ ਨੇ ਮੈਨੂੰ ਖੋਹ ਕਰ ਲਈ।
ਕੀ ਲੈ ਕੇ ਗਏ ਤੁਹਾਡੇ? ਕੀ ਕੀ ਤੁਹਾਨੂੰ ਲੈ ਗਏ ਤੁਹਾਡੇ ਕੋਲ?
ਐਕਟਿਵਾ ਤੇ ਮੋਬਾਈਲ।
ਉਹਨਾਂ ਕੋਲ ਹੱਥ 'ਚ ਹਥਿਆਰ ਹੈਗੇ ਸੀ ਜਾਂ ਵੈਪਨ ਹੈਗੇ ਸੀ, ਕੀ ਹੈਗਾ ਸੀ ਉਹਨਾਂ ਕੋਲ?
ਹੋਊਗਾ ਕੁਛ ਨਾ ਕੁਛ ਤੇ ਹੋਊਗਾ ਹੀ ਉਹਨਾਂ ਕੋਲ।
ਤੁਹਾਨੂੰ ਕੋਈ ਦਿਖਾਇਆ ਉਹਨਾਂ ਹਥਿਆਰ?
ਨਹੀਂ, ਮੈਨੂੰ ਨਹੀਂ ਦਿਖਾਇਆ, ਮੇਰੇ ਕੋਲ ਖੋਹ ਕੇ ਲੈ ਗਏ।
ਤੁਹਾਨੂੰ ਕੋਈ ਨਕਦੀ ਖੋਹਣ ਦੀ ਕੋਸ਼ਿਸ਼ ਕੀਤੀ?
ਹਾਂ, ਕੀਤੀ, ਪਰ ਮੇਰੇ ਕੋਲ ਹੈ ਨਹੀਂ ਸੀ।
ਹੁਣ ਕੀ ਕੀ ਮੰਗ ਕਰਦੇ ਹੋ?
ਬਸ ਆਪਣਾ ਸਮਾਨ ਮਿਲ ਜੇ, ਇੰਨੀ ਫਤਿਹ।
ਪ੍ਰਸ਼ਾਸਨ
ਬਸ।
ਸਰ, ਕੀ ਸਾਰਾ ਮਾਮਲਾ? ਹਾਂਜੀ, ਜਿਹੜਾ ਐਕਟਿਵਾ ਚੋਰੀ ਦਾ ਕੀ ਮਾਮਲਾ?
ਇਹ ਜੀ ਧਰਮਿੰਦਰ ਸਿੰਘ ਜਿਹੜਾ ਧਰਮਿੰਦਰ ਕੁਮਾਰ ਸੀ, ਇੱਥੋਂ ਘਿਓ ਮੰਡੀ ਤੋਂ ਆ ਰਿਹਾ ਸੀ ਪੰਪ ਦੇ ਉੱਤੋਂ।
ਹਾਂਜੀ।
ਤੇ ਇੱਥੇ ਹਨੂੰਮਾਨ ਮੰਦਿਰ ਦੇ ਲਾਗੇ 100 ਫੁੱਟੀ ਰੋਡ ਦੇ ਉੱਤੇ ਵੀ ਇਹਨਾਂ ਨੂੰ ਤੇ ਪਏ ਨੇ ਤਿੰਨ ਨੌਜਵਾਨ, 20-22 ਸਾਲ ਦੀ ਉਮਰ ਸੀ ਉਹਨਾਂ ਦੀ। ਉਹ ਇਹਦੇ ਕੋਲ ਐਕਟਿਵਾ ਖੋਹ ਕੇ ਤੇ ਲੈ ਕੇ ਨਿਕਲ ਗਏ।
ਠੀਕ ਲੱਗਾ ਹੋਇਆ ਵਾ, ਫੇਰ ਵੀ ਜਿਹੜੇ ਲੁਟੇਰੇ ਨੇ ਥਾਂ ਥਾਂ ਨਾਕੇ ਵੀ ਲੱਗੇ ਨੇ, ਪਰ ਫੇਰ ਵੀ ਉਹ ਆਪਣੇ ਬਾਜ਼ ਨਹੀਂ ਆਉਂਦੇ।
ਦੇਖੋ ਜੀ, ਕੋਸ਼ਿਸ਼ ਤਾਂ ਪੁਲਿਸ ਪੂਰੀ ਕਰਦੀ ਆ, ਠੀਕ ਆ ਨਾ? ਜੇ ਇਹ ਵਿੱਚ ਆ ਤੇ ਫੜਨ ਵੀ ਡੇ ਆ ਤਕਰੀਬਨ ਕਿ ਇੱਕ ਦੋ ਕਿਸੇ ਨਾ ਕਿਸੇ ਪਾਸੇ ਕਾਬੂ ਕੀਤੇ ਹੁੰਦੇ ਆ, ਇਹ ਗੱਲ ਨਹੀਂ।
ਜੀ।
ਚਲੋ ਡਿਊਟੀ ਮੁਲਾਜ਼ਮਾਂ ਦੀ ਕਮੀ ਕਰਕੇ ਥੋੜਾ ਬਹੁਤਾ ਹੋ ਜਾਂਦਾ, ਪਰ ਕਹਿੰਦੇ ਤੇ ਜਾਂਦੇ ਤਾਂ ਨਹੀਂ ਨਿਕਲ ਕੇ ਵੈਸੇ, ਆਉਣਗੇ ਕਾਬੂ, ਠੀਕ ਹੈ ਨਾ?